ਪਹਿਲਾਂ ਤਾਂ ਇਹ ਜਿਹੀਆਂ ਔਰਤਾਂ ਤੇ, ਤੇ ਦੂਸਰਾ ਜਿਨ੍ਹਾਂ ਨੇ ਉੱਥੇ ਗੁਟਕਾ ਸਾਹਿਬ ਵੰਡੇ ਉਹਨਾਂ ਤੇ ਵੀ, ਕਿਉਂ ਘਰ ਘਰ ਜਾ ਕੇ ਗੁਟਕਾ ਸਾਹਿਬ ਦੇ ਰਹੇ ਨੇ ਜਿੱਥੇ ਲੋੜ ਨਹੀਂ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਸਾਡੇ ਸਹਿਯੋਗੀ ਕਹਿ ਲਓ, ਸਾਡੇ ਪੱਤਰਕਾਰ ਕਹਿ ਲਓ, ਰਜਿੰਦਰ ਸਿੰਘ ਜੀ ਸਾਡਾ ਅਕਸਰ ਜੁੜਦੇ ਨੇ, ਉਹਨਾਂ ਕੋਲ ਚੱਲਦੇ ਹਾਂ, ਉਹਨਾਂ ਕੋਲ ਪੂਰੀ ਅਪਡੇਟ ਹੈ। ਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਵੇਰ ਦੇ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਤਰਨਤਾਰਨ ਝਬਾਲ ਪਿੰਡ ਦਾ ਇੱਕ ਮਾਮਲਾ ਆ ਗਿਆ ਬੇਅਦਬੀ ਦਾ, ਦੇਖੋ ਅੰਮ੍ਰਿਤਧਾਰੀ ਔਰਤਾਂ ਨਿਕਲੀਆਂ ਜਿਨ੍ਹਾਂ ਨੇ ਕੀਤੀ ਹੈ ਬੇਅਦਬੀ।
ਹਾਂਜੀ, ਇਹ ਅਸਲ ਨਾਲ ਜੀ ਕੀ ਚੱਕਰ ਕੀ ਹੈ, ਉੱਥੇ ਉਹ ਪਿੰਡ ਝਬਾਲ ਖੁਰਦ ਪਿੰਡ ਹੈ ਤਰਨਤਾਰਨ ਦੇ ਵਿੱਚ ਉੱਥੇ ਪਿੰਡਾਂ ਦੇ ਵਿੱਚ ਦੇਖੋ ਸਕੂਲ ਸਾਰਿਆਂ 'ਚ ਹੈਗੀ ਨੇ, ਸਕੂਲਾਂ ਦੇ ਵਿੱਚ ਕਲਾਸਾਂ ਵੀ ਲੱਗਦੀਆਂ ਨੇ।
ਜੀ। ਹਾਂਜੀ,
ਉਹ ਉੱਥੇ ਇੱਕ ਜਿਹੜੇ ਇਹ ਧਾਰਮਿਕ ਸੰਸਥਾਵਾਂ ਵਾਲੇ ਨੇ, ਇਹ ਵੀ ਉੱਥੇ ਮਤਲਬ ਟਿਊਸ਼ਨ ਦਾ ਕੰਮ ਕਰਦੇ ਨੇ, ਨਾਲ ਟਿਊਸ਼ਨ ਦਾ ਨਾਲ ਮਤਲਬ ਸਿੱਖੀ ਦਾ ਪ੍ਰਚਾਰ ਕਰਦੇ ਨੇ।
ਜੀ
ਉਹਨਾਂ ਨੇ ਜਿਹੜੇ ਮਤਲਬ ਵੱਧ ਇੰਟਰਸਟਡ ਬੱਚੇ ਸੀਗੇ ਉਹਨਾਂ ਵਾਸਤੇ ਉਹਨਾਂ ਨੇ ਗੁਟਕਾ ਸਾਹਿਬ ਵੰਡੇ ਸੀ ਪਿਛਲੇ ਸਾਲ ਗੁਟਕਾ ਸਾਹਿਬ ਦੇ ਪੰਜ ਸਰੂਪ ਦੋ ਸੰਸਥਾਵਾਂ ਨੇ ਪੰਜ ਪੰਜ ਦੋਨਾਂ ਨੇ ਵੰਡੇ ਸੀਗੇ, ਜਿਹੜਿਆਂ ਨੇ ਇਹਨਾਂ ਨੇ ਵੰਡੇ ਸੀਗੇ ਆਪਣਾ ਇਹ ਪਟਿਆਲੇ ਦੀ ਉਹ, ਹਾਂ ਖਾਲਸਾ ਏਡ ਵਾਲੇ ਇਹਨਾਂ ਨੇ ਮਤਲਬ ਜਿਹੜੇ ਵੰਡੇ ਸੀਗੇ ਉਹਦੇ ਵਿੱਚੋਂ ਜਿਹੜਾ ਇੱਕ ਗੁਟਕਾ ਸਾਹਿਬ ਦਾ ਸ਼ੱਕ ਹੈ ਵੀ ਉਹ ਜਿਹੜਾ ਉਹ ਗੁਟਕਾ ਸਾਹਿਬ ਹੈ ਜਿਹੜਾ ਉਹਦੇ ਅੰਗ ਫਟੇ ਨੇ, ਉਹ ਮਤਲਬ ਜਿਹੜਾ ਉਹਨਾਂ ਵੱਲੋਂ ਵੰਡਿਆ ਗਿਆ ਸੀ ਉਹਦਾ ਹੀ ਇੱਕ ਹਿੱਸਾ ਹੈਗਾ।
ਜੀ। ਖਾਲਸਾ ਏਡ ਵਾਲੇ ਵੰਡੇ ਜੀ ਇੱਥੇ, ਜੀ। ਜੀ।
ਉਹ ਵੰਡੇ ਫਟੇ ਕਿਉਂ? ਮਤਲਬ ਕਿ ਜਦੋਂ ਸਾਲ ਹੋ ਗਿਆ ਤਾਂ ਉਹਨਾਂ ਦਾ ਇੰਟਰਸਟ ਹੋ ਸਕਦਾ ਮਾੜਾ ਮੋਟਾ ਘੱਟ ਹੋਵੇ, ਜਾਂ ਅਨਪੜ੍ਹ ਕਿਸਮ ਦੀਆਂ ਔਰਤਾਂ ਹੋਣ ਜਾਂ ਬੱਚੇ ਅਨਪੜ੍ਹ ਕਿਸਮ ਦੇ ਹੋਣ, ਤਾਂ ਉਹਨਾਂ ਨੇ ਮਤਲਬ ਜਿਹੜਾ ਗੁਟਕਾ ਸਾਹਿਬ ਸੀ ਨਾਲ ਹੋਰ ਧਾਰਮਿਕ ਕਿਤਾਬਾਂ ਸੀ, ਉਹਨਾਂ ਦੇ ਕਾਫੀ ਜਿਹੜੇ ਕਾਗਜ਼ ਸੀ ਉਹ ਮਤਲਬ ਪਰਾਂ ਸਿੱਟ ਤੇ
ਜੀ ਜੀ।
ਜਦੋਂ ਉਹਦਾ ਕੁਝ ਬੰਦਿਆਂ ਨੂੰ ਪਤਾ ਲੱਗਿਆ ਇਹ ਤਾਂ ਗੁਟਕਾ ਸਾਹਿਬ ਦੇ ਅੰਗ ਨੇ, ਤਾਂ ਉਹਨਾਂ ਨੇ ਪਿੰਡ ਦੇ ਵਿੱਚ ਗੱਲ ਕੀਤੀ, ਪਿੰਡ ਦੇ ਵਿੱਚ ਰੋਸ ਫੈਲ ਗਿਆ।
ਜੀ ਜੀ।
ਰੋਸ ਫੈਲਣ ਤੋਂ ਬਾਅਦ ਗੱਲ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦੀ। ਪੁਲਿਸ ਦੇ ਅਜੇ ਰਾਜ ਐਸਪੀ ਸਾਹਿਬ ਨੇ ਉਹ ਉੱਥੇ ਪਹੁੰਚੇ ਤੇ ਉਹਨਾਂ ਨੇ ਲੋਕਾਂ ਨਾਲ ਗੱਲਬਾਤ ਕੀਤੀ। ਤਾਂ ਫਿਰ ਪੁਲਿਸ ਨੇ ਆਪਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਤੇ ਲੋਕਾਂ ਨੇ ਆਪਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ।
ਜੀ
ਲੋਕਾਂ ਦੀ ਜਿਹੜੀ ਇਨਵੈਸਟੀਗੇਸ਼ਨ ਸੀ ਉਹਦੇ ਵਿੱਚ ਉਹ ਲੜਕੀ ਹੈ ਇੱਕ ਮਨਪ੍ਰੀਤ ਨਾਂ ਦੀ, ਉਹਨੇ ਦੱਸਿਆ ਵੀ ਇਹ ਗੁਟਕਾ ਸਾਹਿਬ ਪਿਛਲੇ ਸਾਲ ਵੰਡੇ ਸੀਗੇ, ਉਹਦੇ ਵਿੱਚੋਂ ਇਹ ਮਤਲਬ ਹਿੱਸਾ ਹੈਗਾ ਇੱਕ, ਜਿਹੜਾ ਪੰਜ ਚਾਰ ਗੁਟਕਾ ਸਾਹਿਬ ਤਾਂ ਮਿਲ ਗਏ ਉਹਨਾਂ ਨੂੰ, ਜਿਹੜਾ ਇੱਕ ਪੰਜਵਾਂ ਗੁਟਕਾ ਸਾਹਿਬ ਸੀਗਾ ਉਹ ਨਹੀਂ ਮਿਲਿਆ।
ਜੀ ਜੀ
ਤੇ ਉਹ ਇਹ ਜਿਹੜੀਆਂ ਔਰਤਾਂ ਨੇ ਇਹ ਮੁੱਕਰ ਗਈਆਂ ਵੀ ਸਾਡੇ ਕੋਲ ਤਾਂ ਗੁਟਕਾ ਸਾਹਿਬ ਹੀ ਨਹੀਂ ਆਇਆ ਹੈ, ਸਾਡੇ ਕੋਲ ਤਾਂ ਜੇ ਉਹ ਮਤਲਬ ਜਦੋਂ ਮੁੱਕਰ ਗਿਆ ਤਾਂ ਜਿਹੜੇ ਉਹਨਾਂ ਨੇ ਉਹ ਕਾਗਜ਼ ਉੱਥੇ ਸਿੱਟੇ ਸੀਗੇ ਹੋਰ, ਹੋਰ ਕਿਤਾਬਾਂ ਦੇ ਜਿਹੜੇ ਟਾਈਟਲ ਕਾਗਜ਼ ਸੀਗੇ ਉਹ ਸਿੱਟ ਤੇ ਉਹ ਕਿਤਾਬਾਂ ਦੇ ਨਾਲ ਮਿਲ ਗਏ।
ਜੀ ਜੀ।
ਮਤਲਬ ਉਹ ਤੋਂ ਗੱਲ ਪ੍ਰੂਫ ਹੋ ਗਈ ਵੀ ਉਸੇ ਪਰਿਵਾਰ ਵੱਲੋਂ ਹੀ ਇਹ ਮਤਲਬ ਗੁਟਕਾ ਸਾਹਿਬ ਦੀ ਚਾਹੇ ਉਹਨਾਂ ਨੇ ਬੇਅਦਬੀ ਸਮਝ ਕੇ ਨਾ ਕੀਤੀ ਹੋਵੇ, ਪਰ ਇਸ ਨੂੰ ਮੰਨਿਆ ਤਾਂ ਬੇਅਦਬੀ ਹੋ ਜਾਊਗਾ।
ਜੀ
ਇਸ ਕਰਕੇ ਲੋਕਾਂ ਨੇ ਇਕੱਠ ਕੀਤਾ, ਲੋਕਾਂ ਦੇ ਇਕੱਠ ਦੇ ਵਿੱਚ ਆ ਕੇ ਉਹਨਾਂ ਨੇ ਮਾਫੀ ਵੀ ਮੰਗੀ ਹੈ।
ਜੀ
ਮਾਫੀ ਮੰਗਣ ਤੇ ਲੋਕ ਕਹਿੰਦੇ ਵੀ ਜਿਹੜਾ ਅਪਰਾਧ ਹੈ ਇਹ ਮਤਲਬ ਨਾ ਮਾਫੀਯੋਗ ਹੈ। ਇਸ ਕਰਕੇ ਉਹ ਦੋਨੇ ਔਰਤਾਂ ਨੂੰ, ਦੋਨੇ ਔਰਤਾਂ ਵੀ ਸੱਸ ਤੇ ਨੂੰਹ ਨੇ, ਉਹਨਾਂ ਨੂੰ ਮਤਲਬ ਪੁਲਿਸ ਦੇ ਹਵਾਲੇ ਕਰਤਾ।
ਜੀ।
ਹੁਣ ਅਗਲੀ ਇਨਵੈਸਟੀਗੇਸ਼ਨ ਹੈ ਜਿਹੜੀ ਉਹ ਪੁਲਿਸ ਕਰੂ, ਕੀ ਪਰਚਾ ਦਰਜ ਹੁੰਦਾ ਹੈ, ਕੀ ਕੀਤਾ ਹੈ, ਪਰਚਾ ਦਰਜ ਤਾਂ ਹੋ ਗਿਆ, ਕੀ ਧਾਰਾਵਾਂ ਲਾਈਆਂ ਨੇ, ਉਹ ਮਤਲਬ ਪੁਲਿਸ ਪ੍ਰਸ਼ਾਸਨ ਦਾ ਕੰਮ।
ਪਰ ਡਾਕਟਰ ਸਾਹਿਬ, ਇੱਥੇ ਗੱਲਾਂ ਦੋ ਉੱਠਦੀਆਂ ਨੇ ਕਿ ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਇੱਕ ਤਾਂ ਵੀ ਜਿਹੜੀ ਇਹ ਖਾਲਸਾ ਏਡ ਸੰਸਥਾ ਹੈ ਵੀ ਇਹ ਜਦੋਂ ਗੁਟਕਾ ਸਾਹਿਬ ਵੰਡਦੇ ਨੇ ਤਾਂ ਜਿਨ੍ਹਾਂ ਨੂੰ ਲੋੜ ਨਹੀਂ ਉਹਨਾਂ ਨੂੰ ਵੰਡੀ ਜਾਂਦੇ ਨੇ ਆਪਣੀ ਇੱਕ ਦਿਖਾਵਾ ਕਰਨ ਲਈ। ਤਾਂ ਦੂਸਰਾ ਨੇ ਮੰਗ ਕੀਤੀ ਹੈ ਐਸਜੀਪੀਸੀ ਨੂੰ ਕਿ ਜਿਹੜੇ ਇਹਦੇ ਇਹ ਕੋਈ ਠੋਸ ਕਾਨੂੰਨ ਬਣਾਇਆ ਜਾਏ ਵੀ ਬੇਅਦਬੀਆਂ ਦੇ ਉੱਪਰ, ਤਾਂ ਕਿ ਦੁਬਾਰਾ ਬੇਅਦਬੀ ਨਾ ਹੋਵੇ, ਕਿਉਂਕਿ ਉਹ ਪਿੰਡ ਦੇ ਲੋਕ ਬਹੁਤ ਨਾਰਾਜ਼ ਪਾਏ ਜਾ ਰਹੇ ਸੀ।
ਦੇਖੋ ਜੀ, ਨਾਰਾਜ਼ ਤਾਂ ਸਾਰਾ ਸਿੱਖ ਜਗਤ ਹੀ ਨਾਰਾਜ਼ ਹੈ, ਸਾਰਾ ਪੰਜਾਬ ਹੀ ਨਾਰਾਜ਼ ਹੈ।
ਜੀ
ਮਤਲਬ ਗੱਲ ਤਾਂ ਇਹ ਹੈ ਵੀ ਜਿਹੜੀਆਂ ਇਸ ਤਰ੍ਹਾਂ ਧਾਰਮਿਕ ਕਿਤਾਬਾਂ ਨੇ ਜਾਂ ਧਾਰਮਿਕ ਗ੍ਰੰਥ ਨੇ ਮਾਨਯੋਗ ਨੇ ਜਿਹੜੇ, ਇਸ ਤਰ੍ਹਾਂ ਵੰਡਣੇ ਨਹੀਂ ਚਾਹੀਦੇ। ਜੇ ਕੋਈ ਬੰਦਾ ਇੰਟਰਸਟਡ ਹੈ ਉਹ ਗੁਰੂ ਘਰ ਜਾ ਕੇ, ਗੁਰਦੁਆਰਾ ਸਾਹਿਬ ਜਾ ਕੇ ਜਾਂ ਕਿਸੇ ਲਾਇਬ੍ਰੇਰੀ ਦੇ ਵਿੱਚ ਜਾ ਕੇ ਜਿੱਥੇ ਮਰਿਆਦਾ ਦੇ ਨਾਲ ਉਹ ਰੱਖੇ ਗਏ ਉੱਥੇ ਜਾ ਕੇ ਪਾਠ ਪੂਜਾ ਕਰ ਸਕਦਾ। ਮਤਲਬ ਜਿਹੜਾ ਘਰੇ ਲੈ ਕੇ ਜਾਣਾ, ਘਰੇ ਤਾਂ ਜਿਹੜੇ ਵੱਡੀਆਂ ਬੀੜਾਂ ਨੇ ਉਹਨਾਂ ਦਾ ਵੀ ਮਤਲਬ ਕੋਈ ਬਹੁਤਾ, ਜਿਹੜੇ ਲੋਕਾਂ ਦੇ ਘਰਾਂ 'ਚ 20-20 30-30 ਸਾਲ ਤੋਂ ਨੇ, ਕਿਉਂਕਿ ਇਹ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ। ਪਿੱਛੇ ਹਰਿਆਣੇ ਦੇ ਵਿੱਚ ਵੀ ਘਟਨਾ ਵਾਪਰੀ, ਉੱਥੋਂ ਨਿਹੰਗਾ ਸਿੰਘਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਬੀੜ ਨੇ ਜਿਹੜੇ ਉੱਥੋਂ ਲਿਜਾ ਕੇ ਜਿੱਥੇ ਬਣਦੀ ਜਗ੍ਹਾ ਦੇ ਵਿੱਚ ਸਤਿਕਾਰ ਸਹਿਤ ਉੱਥੇ ਬਿਰਾਜਮਾਨ ਕੀਤੇ।
ਹਾਂਜੀ
ਮਤਲਬ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ, ਜਿਹੜੇ ਇਹ ਵੰਡਣ ਵਾਲੇ ਨੇ, ਇਹਨਾਂ ਨੂੰ ਇਹ ਕਾਫੀ ਸੋਚ ਵਿਚਾਰ ਕੇ ਇਸ ਤਰ੍ਹਾਂ ਕਰਨਾ ਚਾਹੀਦਾ, ਕਿਉਂਕਿ ਇਹ ਤਾਂ ਕਿੰਨੇ ਚਿਰ ਬਾਅਦ ਵੀ ਮਸਲੇ ਨੇ ਜਿਹੜੇ ਮਤਲਬ ਇਹ ਬੇਅਦਬੀ ਦੇ ਬਣ ਜਾਂਦੇ ਨੇ ਤੇ ਜਾਣੇ ਅਣਜਾਣੇ ਦੇ ਵਿੱਚ ਵੀ ਬਣ ਸਕਦੇ ਹੁੰਦੇ ਨੇ। ਮਤਲਬ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਧਾਰਮਿਕ ਕਿਤਾਬਾਂ ਨੇ ਉਹ ਧਾਰਮਿਕ ਸਥਾਨਾਂ ਦੇ ਵਿੱਚ ਹੀ ਸ਼ੋਭਿਤ ਹੋਣ, ਉੱਥੇ ਹੀ ਲੋਕ ਜਾਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਇਹ ਗੱਲ ਚਾਹੀਦੀ ਹੈ, ਕਿਉਂਕਿ ਜਿੰਨਾ ਗੱਲ ਸੋਢੀ ਸਾਹਿਬ ਉੱਥੇ ਹੀ ਫੇਰ ਆ ਜਾਂਦੀ ਹੈ ਵੀ ਜਿੰਨੀ ਦੇਰ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪੜ੍ਹੇ ਲਿਖੇ ਲੋਕ ਇਹਦੇ ਵਿੱਚ ਸ਼ਾਮਲ ਨਹੀਂ ਹੁੰਦੇ, ਓਨਾ ਚਿਰ ਜਿਹੜੀਆਂ ਇਹ ਘਟਨਾਵਾਂ ਨੇ ਇਹ ਇਸ ਤਰ੍ਹਾਂ ਹੁੰਦੀਆਂ ਰਹਿਣਗੀਆਂ, ਕਿਉਂਕਿ ਉਹ ਕੋਈ ਬਹੁਤੇ ਜਿਹੜੇ ਲੋਕ ਨੇ ਉਹ ਜਾਂ ਤਾਂ ਉਹ ਬਜ਼ੁਰਗ ਹੋ ਗਏ ਜਾਂ ਮਤਲਬ ਘੱਟ ਪੜ੍ਹੇ ਲਿਖੇ ਲੋਕ ਨੇ, ਇਸ ਕਰਕੇ ਉਹ ਕੋਈ ਕਾਨੂੰਨ ਨਹੀਂ ਬਣਾ ਸਕਦੇ ਜਾਂ ਉਹਨਾਂ ਨੂੰ ਇਹਦੇ ਬਾਰੇ ਪਤਾ ਨਹੀਂ, ਕਿਉਂਕਿ ਜਿਹੜਾ ਜ਼ਮਾਨਾ ਹੈ ਉਹ ਕਾਫੀ ਐਡਵਾਂਸ ਹੋ ਗਿਆ।
ਜੀ ਹਾਂ ਜੀ ਜੀ।
ਇਸ ਕਰਕੇ ਮਤਲਬ ਇਹ ਜਿਹੜੀਆਂ ਮੁਸੀਬਤਾਂ ਨੇ ਇਹ ਖੜੀਆਂ ਹੋ ਰਹੀਆਂ ਨੇ।
ਡਾਕਟਰ ਸਾਹਿਬ, ਮੈਂ ਤੁਹਾਨੂੰ ਆਪਣੇ ਤੇ ਹੀ ਗੱਲ ਲੈ ਲੈਣਾ ਕਿ ਮੇਰੇ ਮਾਤਾ ਜੀ ਪਾਠ ਕਰਦੇ ਨੇ, ਗੁਰਦੁਆਰਾ ਸਾਹਿਬ ਡਿਊਟੀਆਂ ਦਿੰਦੇ ਨੇ, ਹਾਲਾਂਕਿ ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ। ਤੇ ਸਾਡੇ ਘਰ ਦੇ ਕੋਈ ਬੀੜ ਸਾਹਿਬ ਰੱਖੀ ਹੋਈ, ਸਾਡੇ ਘਰ ਛੋਟੀ ਪੋਥੀਆਂ ਰੱਖੀ ਹੋਈਆਂ ਦੋ ਇੱਕ ਕਮਰੇ ਦੇ ਵਿੱਚ ਜਿੱਥੇ ਮਾਤਾ ਜੀ ਪਾਠ ਕਰਦੇ ਨੇ। ਤੇ ਮੈਂ ਝੂਠ ਵੀ ਨਹੀਂ ਬੋਲਦਾ, ਕੈਮਰੇ ਸਾਹਮਣੇ ਬੋਲ ਰਿਹਾ, ਮੈਂ ਕਦੇ ਕਦੇ ਰਾਤ ਨੂੰ ਡਰਿੰਕ ਕਰਦਾ, ਪਰ ਮੈਨੂੰ ਇਜਾਜ਼ਤ ਨਹੀਂ ਹੈ ਕਿ ਜੇ ਮੈਂ ਡਰਿੰਕ ਕਰ ਲਈ ਤਾਂ ਮੈਂ ਉਹ ਦੋ ਕਮਰਿਆਂ ਵੱਲ ਝਾਕ ਵੀ ਸਕਾਂ। ਤੇ ਕਿਉਂਕਿ ਮੇਰੇ ਮਾਤਾ ਜੀ ਨੇ ਸਾਫ਼ ਰੋਕਿਆ ਵੀ ਅਸੀਂ ਉਹ ਪੋਥੀ ਜਿਹੜੇ ਗੁਟਕਾ ਸਾਹਿਬ ਨੇ ਉਹ ਨਹੀਂ ਕਰ ਸਕਦੇ, ਤੂੰ ਘਰੋਂ ਨਿਕਲਣਾ, ਤੂੰ ਜਾ ਸਕਦਾ। ਦੇਖੋ
ਦੇਖੋ ਜੀ, ਚੰਗੀ ਗੱਲ ਜੇ ਦੇਖੋ ਮਰਿਆਦਾਵਾਂ ਜਿਹੜੀਆਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਨੇ, ਇਹ ਬਹੁਤ ਸਖਤ ਮਰਿਆਦਾਵਾਂ ਨੇ। ਗੱਲ ਕਰੇ ਠੀਕ ਹੈ ਵੀ ਇਹਦੇ ਉੱਤੇ ਸਿਆਸੀ ਜਿਹੜਾ ਰਾਜਨੀਤੀਕਰਨ ਕਰ ਰੱਖਿਆ ਸਿਆਸੀ ਪਾਰਟੀਆਂ ਨੇ, ਇਸ ਕਰਕੇ ਮਤਲਬ ਜਿਹੜਾ ਇਹ ਘਟਨਾਵਾਂ ਵਾਪਰਦੀਆਂ ਨੇ, ਕਿਉਂਕਿ ਸਿੱਖ ਜਗਤ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਤੋਂ ਵੱਧ ਕੇ ਹੋਰ ਕੋਈ ਚੀਜ਼ ਨਹੀਂ ਹੈ।
ਜੀ, ਹਾਂ
ਬਦਕਿਸਮਤੀ ਇਹ ਪੰਜਾਬ ਦੀ ਹੈ ਵੀ ਪੰਜਾਬ ਦੀਆਂ ਕੁਝ ਸਿਆਸੀ ਪਾਰਟੀਆਂ ਇਹਦੇ ਉੱਤੇ ਸਿਆਸਤ ਕਰਦੀਆਂ ਨੇ, ਕਿਉਂਕਿ ਜਿਹੜੇ ਬਜ਼ੁਰਗ ਲੋਕ ਨੇ ਜਦੋਂ ਸਿਆਣੇ ਹੋ ਜਾਂਦੇ ਨੇ ਉਹ ਕੁਝ ਕਰਨ ਜੋਗਰੇ ਤਾਂ ਹੁੰਦੇ ਨਹੀਂ, ਉਹ ਫਿਰ ਮਤਲਬ ਧਾਰਮਿਕ ਮਸਲੇ ਖੜੇ ਕਰਕੇ ਤੇ ਲੋਕਾਂ ਦੇ ਨੌਜਵਾਨ ਮੁੰਡਿਆਂ ਨੂੰ ਭੜਕਾ ਕੇ ਮਾਰ ਮਰਾ ਕੇ ਲਾਸ਼ਾਂ ਦੇ ਉੱਤੇ ਸਿਆਸਤਾਂ ਕਰਦੇ ਨੇ, ਜਿਹੜੀਆਂ ਦੇਸ਼ ਦੇ ਲਈ ਬਹੁਤ ਹੀ ਘਾਤਕ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਇਸ ਤਰ੍ਹਾਂ ਦੇ ਰਿਜ਼ਲਟ ਨੇ ਉਹ ਕੋਈ ਬਹੁਤੇ ਅੱਛੇ ਨਹੀਂ ਹੁੰਦੇ।
ਹਾਂਜੀ ਹਾਂਜੀ। ਜਿਵੇਂ ਤੁਸੀਂ ਗੱਲ ਕੀਤੀ ਡਾਕਟਰ ਸਾਹਿਬ ਵੀ ਐਸਜੀਪੀਸੀ ਦੇ ਵਿੱਚ ਬੰਦੇ ਪੁਰਾਣੇ ਹੋ ਗਏ, ਤੁਹਾਨੂੰ ਲੱਗਦਾ ਨਹੀਂ ਵੀ ਐਸਜੀਪੀਸੀ ਚੋਣਾਂ ਦਾ ਆਪਾਂ ਮੁੱਦਾ ਕਿੰਨੀ ਵਾਰ ਚੱਕ ਚੁੱਕੇ ਹਾਂ, ਪਰ ਐਸਜੀਪੀਸੀ ਚੋਣਾਂ ਨਹੀਂ ਹੋ ਰਹੀਆਂ। ਜੇਕਰ ਚੋਣਾਂ ਸਹੀ ਹੋ ਜਾਣ ਤੇ ਜਿਹੜੇ ਇੰਨੇ ਵਧੀਆ ਵਧੀਆ ਯਾਨੀ ਕਈ ਕਈ ਯਾਨੀ ਕਿ ਨੇਤਾ ਰਹੇ ਨੇ ਜਾਂ ਜੱਜ ਸਾਹਿਬਾਨ ਰਹੇ ਨੇ, ਏਐਸਆਈ ਅਫਸਰ ਰਹੇ ਨੇ, ਅਜਿਹੇ ਬੰਦੇ ਚੋਣ ਕਮੇਟੀ ਆਉਣੇ ਚਾਹੀਦੇ ਨੇ ਤਾਂ ਕਿ ਲੋਕ ਚੰਗੇ ਡਿਸੀਜਨ ਲੈ ਸਕਣਗੇ।
ਦੇਖੋ ਜੀ, ਉਹ ਸ਼੍ਰੋਮਣੀ ਕਮੇਟੀ ਦਾ ਵੀ ਰਾਜਸੀਕਰਨ ਕੀਤਾ ਹੋਇਆ, ਮਤਲਬ ਜਿਹੜੇ ਜਿਹੜੇ ਲੋਕ ਸ਼੍ਰੋਮਣੀ ਕਮੇਟੀ ਦੇ ਲੋਕ ਨੇ ਜਾਂ ਉਹਨਾਂ ਦੇ ਆਕਾ ਨੇ, ਉਹਨਾਂ ਦੀਆਂ ਸੈਂਟਰ ਸਰਕਾਰ ਤੱਕ ਬਾਹਾਂ ਲੰਬੀਆਂ ਨੇ, ਜਿਸ ਕਰਕੇ ਉਹ ਇਸ ਚੀਜ਼ ਨੂੰ ਸਟੇ ਕਰ ਦਿੰਦੇ ਨੇ ਵੀ ਰਹਿਣ ਦਿਓ ਭਾਈ, ਹਜੇ ਨਹੀਂ ਕਰਨਾ ਹੈ।
ਜੀ ਜੀ
ਇਸ ਕਰਕੇ ਮਤਲਬ ਕੁਝ ਬੰਦੇ ਤਾਂ, ਕਿੰਨੇ ਬੰਦੇ ਤਾਂ ਬਾਹਰ ਵਿਦੇਸ਼, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 190-95 ਦੇ ਬੰਦੇ ਨੇ, ਕੁਝ ਬੰਦਿਆਂ ਦੀਆਂ ਡੈਥਾਂ ਹੋ ਗਈਆਂ, ਕੁਝ ਬੰਦੇ ਅਸਤੀਫੇ ਦੇ ਗਏ, ਕੁਝ ਬੰਦੇ ਬਾਹਰ ਵਾਗੇ, ਕੁਝ ਆਪ ਚ ਫਟੇ ਹੋਏ ਨੇ। ਮਤਲਬ ਇਹ ਤਾਂ ਕਿੱਦੇ ਨਹੀਂ ਚਾਹੀਦਾ, ਜਿੰਨਾ ਚਿਰ ਸਾਰਾ ਸਿੱਖ ਜਗਤ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨਹੀਂ ਪਵਾਉਂਦਾ, ਓਨਾ ਚਿਰ ਮਤਲਬ ਜਿਹੜੇ ਧਾਰਮਿਕ ਮਸਲੇ ਨੇ ਉਹ ਇਸੇ ਤਰ੍ਹਾਂ ਹੀ ਹੁੰਦੇ ਰਹਿਣਗੇ, ਕਿਉਂਕਿ ਜਿਹੜੇ ਸਿਆਸਤ ਹੈ ਉਹ ਧਰਮ ਦੇ ਉੱਤੇ ਭਾਰੂ ਹੈ।
ਜੀ। ਤੇ ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਸੂਬਾ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ, ਐਸਜੀਪੀਸੀ ਨਾਲ ਗੱਲਬਾਤ ਕਰਨੀ ਚਾਹੀਦੀ ਹੈ? ਭਗਵੰਤ ਮਾਨ ਜੀ ਬਹੁਤ ਵਧੀਆ ਸਾਡੇ ਸੀਐਮ ਨੇ, ਵੀ ਦੇਖੋ ਚਲੋ ਚੋਣਾਂ ਨਹੀਂ ਹੁੰਦੀਆਂ, ਇਸ ਤੇ ਕੋਈ ਠੋਸ ਕਾਨੂੰਨ ਬਣੇ, ਕਿਉਂਕਿ ਡਾਕਟਰ ਸਾਹਿਬ ਇਹ ਕੋਈ ਪਹਿਲੀ ਬੇਅਦਬੀ ਨਹੀਂ ਹੋਈ ਹੈ। ਤੁਸੀਂ ਜਿਵੇਂ ਦੱਸਿਆ ਕਿ ਨੂੰਹ ਸੱਸ, ਬੜੀ ਵੱਡੀ ਅਪਡੇਟ ਦਿੱਤੀ ਹੈ ਮੈਨੂੰ, ਤੇ ਇਹ ਪਹਿਲੀ ਬੇਅਦਬੀ ਡਾਕਟਰ ਸਾਹਿਬ, ਇੱਦਾਂ ਦੀਆਂ ਕਈ ਬੇਅਦਬੀਆਂ ਸਾਹਮਣੇ ਆ ਚੁੱਕੀਆਂ ਨੇ। ਜਦ ਤੱਕ ਕੋਈ ਠੋਸ ਕਾਨੂੰਨ ਨਹੀਂ ਬਣਦਾ, ਇਹ ਬੇਅਦਬੀਆਂ ਇੱਦਾਂ ਹੀ ਹੁੰਦੀਆਂ ਰਹਿਣਗੀਆਂ ਤੇ ਪੰਜਾਬ ਦੇ ਲੋਕਾਂ ਦੇ ਹਿਰਦੇ ਵਲੂੰਧਰੇ ਰਹਿਣਗੇ।
ਹਾਂਜੀ, ਦੇਖੋ, ਜਿੰਨਾ ਚਿਰ ਮਤਲਬ ਧਰਮ ਨੂੰ ਸਿਆਸਤ ਨਾਲੋਂ ਵੱਖ, ਧਰਮ ਉੱਪਰ ਹੋਵੇ, ਸਿਆਸਤ ਥੱਲੇ ਹੋਵੇ।
ਜੀ।
ਬਦਕਿਸਮਤੀ ਪੰਜਾਬ ਦੀ ਇਹ ਹੈ ਵੀ ਧਾਰਮਿਕ ਲੋਕਾਂ ਨੂੰ ਥੱਲੇ ਲਾ ਲਿਆ ਜਿਹੜੇ ਮਤਲਬ ਰਾਜਸੀ ਲੋਕ ਨੇ।
ਹੂੰ
ਇਸੇ ਕਰਕੇ ਤਾਂ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਦੇ ਉੱਤੇ ਸਵਾਲ ਉੱਠੀ ਜਾਂਦੇ ਨੇ, ਤੇ ਜਿਹੜੇ ਕੱਲ ਹੁਕਮਨਾਮੇ ਹੋ ਗਏ ਉਹ ਵਾਪਸ ਲੈਣ ਦੇ ਦਬਾਅ ਪਈ ਜਾਂਦੇ ਨੇ, ਪਹਿਲਾਂ ਹੁਕਮਨਾਮੇ ਹੋਏ।
ਜੀ।
ਮਤਲਬ ਜਿਹੜਾ ਇਹ ਹੈ, ਇਹ ਸੁੱਖ ਸ਼ਾਂਤੀ ਨੂੰ ਜਿਹੜਾ ਭੰਗ ਕਰਨ ਦੇ ਸਿਵਾਏ ਇਹਦਾ ਹੋਰ ਕੋਈ ਮਕਸਦ ਨਹੀਂ ਹੈ, ਜਿਹਦੇ ਵਿੱਚ ਲੜਾਈ ਕਰਕੇ ਲੋਕ, ਕੁਝ ਲੋਕ ਸਿਆਸੀ ਲੋਕ ਨੇ ਆਪਦਾ ਸਿਆਸੀ ਬੈਨੀਫਿਟ ਲੈਣ ਦੇ ਮਾਰੇ ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਨੇ ਉਹ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ।
ਕਿਉਂਕਿ ਨਾ ਸਵਾਲ ਇਹ ਵੀ ਉੱਠਦੇ ਨੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਕਹਿ ਲਓ, ਐਸਜੀਪੀਸੀ ਕਹਿ ਲਓ, ਵੀ ਫਿਰ ਦੂਜੇ ਧਰਮਾਂ ਦੇ ਲੋਕ ਕਹਿੰਦੇ ਨੇ ਵੀ ਤੁਸੀਂ ਸਾਨੂੰ ਤਾਨੇ ਮਾਰਦੇ ਹੋ, ਤੁਹਾਡੇ ਆਪਣੇ ਧਰਮ ਵਿੱਚ ਤਾਂ ਬੇਅਦਬੀਆਂ ਹੋ ਰਹੀਆਂ, ਤੁਸੀਂ ਉੱਥੇ ਦਾ ਕੋਈ ਯਾਨੀ ਜਾਂਚ ਕਰਾ ਨਹੀਂ ਸਕਦੇ। ਇਸ ਕਰਕੇ ਕਹਿਣਾ ਵੀ ਕੋਈ ਕਾਨੂੰਨ ਬਣਨਾ ਚਾਹੀਦਾ, ਕਿਸੇ ਨੂੰ ਤਾਂ ਵਿੱਚ ਮੋਢੀ ਬੰਨਣਾ ਪੈਣਾ ਡਾਕਟਰ ਸਾਹਿਬ।
ਦੇਖੋ ਜੀ, ਮੋਢੀ ਤਾਂ ਫਿਰ ਹੁਣ ਜਿਹੜੇ ਨਵੇਂ ਆਉਣਗੇ ਉਹ ਬਣਨਗੇ ਜੀ, ਜਿਹੜੇ ਨਵੇਂ ਆਉਣਗੇ ਉਹ ਬਣਨਗੇ।
ਜੀ
ਨਵੇਂ ਬੰਦੇ ਨੂੰ ਇੰਟਰਸਟ ਵੀ ਹੁੰਦਾ ਤੇ ਕੁਝ ਲੋਕ ਵੀ ਹੁਣ ਜਾਗਰੂਕ ਨੇ। ਜੋ ਬੰਦਾ ਚਾਹੇ ਕਿਸੇ ਪਾਰਟੀ ਦਾ ਕਿਸੇ ਗਰੁੱਪ ਨਾਲ ਸੰਬੰਧਿਤ ਹੈ, ਜਿਹੜਾ ਬੰਦਾ ਸਿੱਖ ਧਰਮ ਦੀ ਸੇਵਾ ਕਰਦਾ, ਇਮਾਨਦਾਰ ਹੈ, ਨਸ਼ੇ ਪੱਤੇ ਤੋਂ ਰਹਿਤ, ਉਹ ਬੰਦਿਆਂ ਨੂੰ ਲੋਕ ਚੁਣਨਗੇ, ਚੁਣ ਕੇ ਭੇਜਣ।
ਜੀ
ਤੇ ਪਾਰਟੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜੀ, ਇਹ ਮਤਲਬ ਬਿਨਾਂ ਪਾਰਟੀਬਾਜ਼ੀ ਤੋਂ ਲੋਕ ਧਰਮ ਦੇ ਨਾਂ ਦੇ ਉੱਤੇ ਚੋਣ ਕਰਨ, ਫਿਰ ਧਾਰਮਿਕ ਲੋਕ ਇਹਦੇ ਵਿੱਚ ਜਾਣਗੇ, ਫਿਰ ਉਹ ਮਤਲਬ ਧਰਮ ਦਾ ਜਿਹੜਾ ਬੋਲਬਾਲਾ ਗਾ ਉਹ ਵਧੂਗਾ, ਧਰਮ ਦਾ ਸਿੱਖੀ ਦਾ ਪ੍ਰਚਾਰ ਵੀ ਹੋਊਗਾ। ਜਿੰਨਾ ਚਿਰ ਲੋਕ ਸਿਆਸੀ ਲੋਕ ਨੇ, ਕੁਝ ਬੰਦਿਆਂ ਨੂੰ ਤਾਂ ਮਤਲਬ ਆਪਦੇ ਸਾਈਨ ਵੀ ਨਹੀਂ ਕਰਨੇ ਆਉਂਦੇ, ਕੋਈ ਉਹਨਾਂ ਦੇ ਗੁਟਕਾ ਸਾਹਿਬ ਨਹੀਂ ਯਾਦ, ਕੋਈ ਮੂਲ ਮੰਤਰ ਨਹੀਂ ਯਾਦ, ਉਹ ਬੰਦੇ ਵੀ ਉਹਦੇ 'ਚ ਜਦੋਂ ਮਤਲਬ ਸਿਆਸਤ ਦੀਆਂ ਪੌੜੀਆਂ ਦੇ ਥਰੂ 'ਚ ਵੜ ਜਾਂਦੇ ਨੇ, ਫਿਰ ਉਹਨਾਂ ਤੋਂ ਕੋਈ ਬਹੁਤੇ ਭਲੇ ਦੀ ਆਸ ਨਹੀਂ ਕੀਤੀ ਜਾ ਸਕਦੀ।
ਜੀ। ਕਿਉਂਕਿ ਡਾਕਟਰ ਸਾਹਿਬ ਦੇਖੋ, ਇਹ ਜਿਹੜਾ ਝਬਾਲ ਖੁਰਦ ਦਾ ਮਾਮਲਾ ਸਾਹਮਣੇ ਆਇਆ, ਇਹਦੇ ਵਿੱਚ ਪਹਿਲਾਂ ਪੁਲਿਸ ਪ੍ਰਸ਼ਾਸਨ ਤੇ ਵੀ ਸਵਾਲ ਉੱਠੇ, ਮੰਨਦੇ ਆ ਵੀ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਅਜੇ ਤੱਕ ਜਾਂਚ ਚੱਲ ਰਹੀ ਹੈ, ਪਰ ਪਿੰਡ ਵਾਸੀਆਂ ਨੇ ਇਹ ਸਵਾਲ ਉਠਾਏ ਨੇ ਵੀ ਪੁਲਿਸ ਨੇ ਜਾਂਚ ਨਹੀਂ ਕੀਤੀ। ਤਾਂ ਉਹਨਾਂ ਨੇ ਇੱਕ ਵਧੀਆ ਕੰਮ ਕੀਤਾ, ਇੱਕ ਆਪਣੀ ਜਾਂਚ ਕਮੇਟੀ ਬਣਾਈ, ਉਹ ਬੱਚਿਆਂ ਨੂੰ ਪੁੱਛਿਆ ਗਿਆ, ਜਿਵੇਂ ਤੁਸੀਂ ਸਹੀ ਦੱਸਿਆ ਵੀ ਉਹ ਚਾਰ ਬੱਚਿਆਂ ਕੋਲੋਂ ਗੁਟਕੇ ਮਿਲੇ, ਇੱਕ ਕੋਲ ਨਹੀਂ ਮਿਲਿਆ, ਆਨਾਕਾਨੀ ਹੋਈ। ਤਾਂ ਜਦੋਂ ਤਲਾਸ਼ੀ ਦਿੱਤੀ ਉਹਨਾਂ ਘਰ ਵਿੱਚ ਧਾਰਮਿਕ ਕਿਤਾਬ ਦਾ ਪੰਨਾ ਇੱਕ ਫਟਿਆ ਹੋਇਆ ਸੀ ਜੋ ਕਿ ਮੈਚ ਕਰ ਗਿਆ। ਮੈਂ ਤਾਂ ਕਹਿ ਰਿਹਾ ਡਾਕਟਰ ਸਾਹਿਬ ਇਹ ਗੱਲ ਦੇਖੋ, ਪੁਲਿਸ ਜਾਂਚ ਕਰ ਰਹੀ ਹੈ, ਪਹਿਲਾਂ ਵੀ ਕਈ ਬੇਅਦਬੀਆਂ ਹੋਈਆਂ, ਕੋਈ ਫੈਸਲਾ ਨਹੀਂ ਹੁੰਦਾ, ਇੱਕ ਦੀ ਬਾਅਦ ਅਗਲੇ ਦਿਨ ਬਾਅਦ ਜ਼ਮਾਨਤ ਹੋ ਜਾਂਦੀ ਹੈ, ਕਿਹਾ ਜਾਂਦਾ ਮਨਬੁੱਧੀ ਹੈ ਜੀ, ਇਹ ਪਾਗਲ ਹੈ। ਤੇ ਤਾਂ ਕਹਿ ਰਿਹਾ ਵੀ ਜੇਕਰ ਪੁਲਿਸ ਸਹੀ ਕਾਰਵਾਈ ਕਰੇ ਤਾਂ ਇਹ ਮੈਂ ਕਹਿੰਦਾ ਵੀ ਇੱਕ ਦਾ ਕੇਸ ਦੇ ਵਿੱਚ ਕੋਈ ਤਾਂ ਸਜ਼ਾ ਹੈ ਜੀ ਆਵੇ ਨਾ, ਤਾਂ ਕਿ ਜਿਹੜੇ ਹੋਰ ਬੇਅਦਬੀਆਂ ਨਾ ਹੋਣ।
ਦੇਖੋ ਜੀ, ਜਿਹੜਾ ਕਾਨੂੰਨ ਦੇ ਮੁਤਾਬਕ ਹੈ, ਜਿਹੜਾ ਕੋਈ ਕਾਨੂੰਨ ਲਿਖਿਆ ਹੋਇਆ ਮਤਲਬ ਉਹਦੇ ਮੁਤਾਬਕ ਹੀ ਜਿਹੜੀ ਸਜ਼ਾ ਦਾ ਪ੍ਰਾਵਧਾਨ ਹੈ ਉਹ ਤਾਂ ਕਾਨੂੰਨ ਦੇ ਮੁਤਾਬਕ ਹੀ ਹੈ ਨਾ। ਜਿਹੜੀਆਂ ਧਾਰਾਵਾਂ ਲੱਗਣਗੀਆਂ ਉਸੇ ਦੇ ਹਿਸਾਬ ਨਾਲ ਜ਼ਮਾਨਤ ਹੁੰਦੀ ਹੈ, ਉਸੇ ਦੇ ਹਿਸਾਬ ਨਾਲ ਸਜ਼ਾ ਹੁੰਦੀ ਹੈ। ਇਹ ਤਾਂ ਹੁੰਦਾ ਨਹੀਂ ਵੀ ਕਿਸੇ ਨੂੰ ਕੋਈ ਮਤਲਬ ਕਿਸੇ ਦਾ ਕੋਈ ਜਾਨੀ ਨੁਕਸਾਨ ਕੋ ਤਾਂ ਕਰ ਦੇਣਾ, ਐ ਤਾਂ ਕਰਦੀਆਂ ਨਹੀਂ ਹੁੰਦੀਆਂ। ਦੇਖੋ ਸਮੇਂ ਦੇ ਹੀ ਹੁੰਦਾ, ਮਤਲਬ ਜਾਂ ਸਮਾਜ ਦੇ ਵਿੱਚ ਉਹਦੀ ਬੇਇੱਜ਼ਤੀ ਵਾਲਾ ਕੰਮ ਹੁੰਦਾ। ਇਦੋਂ ਵੱਧ ਤਾਂ ਫਿਰ ਹੋਰ ਹੁਣ ਦੇਖੋ ਇਹ ਤਾਂ ਇਸ ਗੱਲਾਂ ਜਿਹੜੀਆਂ ਇਹ ਚੀਜ਼ਾਂ ਨੇ, ਇਹਨਾਂ ਦੀ ਸਾਂਭ ਸੰਭਾਲ ਹੈ ਜਿਹੜੀ, ਮਤਲਬ ਉਹ ਜ਼ਿਆਦਾ ਅਹਿਮੀਅਤ ਰੱਖਦੀ ਹੈ, ਕਿਉਂਕਿ ਜੇ ਵੰਡਣ ਨਾਲ ਤਾਂ ਡਿਊਟੀਆਂ ਆਪਦੀਆਂ ਨਹੀਂ ਨਿਬੜਦੀਆਂ, ਨਿਭਦੀਆਂ ਤਾਂ ਉਦੋਂ ਬਾਅਦ ਉਹਦੀ ਸਾਂਭ ਸੰਭਾਲ।
ਜੀ
ਜਿਵੇਂ ਹੁਣ ਗੁਟਕਾ ਸਾਹਿਬ ਵੰਡ ਤੇ, ਉਹ ਗੁਟਕਾ ਸਾਹਿਬ ਕਿੰਨਾ ਚਿਰ ਚੱਲਣਗੇ, ਕਿੰਨਾ ਚਿਰ ਉਹਦੀ ਸੇਵਾ ਦੇ ਹਿਸਾਬ ਨਾਲ ਚੱਲੂ, ਉਹਨੂੰ ਕਦੋਂ ਫਿਰ ਦੁਬਾਰੇ ਵਾਪਸ ਜਮ੍ਹਾਂ ਕਰਵਾਇਆ ਜਾਊਗਾ, ਮਤਲਬ ਉਨੀ ਦੇਰ ਤੱਕ ਜਿਹੜੀ ਉਹਦੀ ਮਰਿਆਦਾ ਰੱਖਣੀ ਹੈ, ਇਹ ਬਹੁਤ ਔਖਾ ਕੰਮ ਹੈ।
ਜੀ ਹਾਂ
ਮਤਲਬ ਹਰ ਇੱਕ ਨੂੰ ਇਸ ਗੱਲ ਦੇ ਵਿੱਚ ਵੀ ਅਸੀਂ ਇੰਨੇ ਵੰਡ ਤੇ, ਅਸੀਂ ਇੰਨੇ ਵੰਡ ਤੇ, ਮਤਲਬ ਕੰਪੀਟੀਸ਼ਨ ਇਸ ਚੀਜ਼ 'ਚ ਨਾ ਕੀਤਾ ਜਾਵੇ।
ਹਾਂ
ਜੋ ਯੋਗ ਹੈ, ਚਾਹੇ ਪਿੰਡ ਦੇ ਵਿੱਚ ਇੱਕ ਬੰਦਾ ਹੋਵੇ, ਮਤਲਬ ਉੱਥੇ ਹੋਵੇ ਗੁਰਦੁਆਰਾ ਸਾਹਿਬ 'ਚ, ਉਹਦੀ ਜਿਹੜੀ ਸਿਖਲਾਈ ਹੈ ਜਾਂ ਉਹਦੀ ਪੜ੍ਹਾਈ ਹੈ ਜਾਂ ਪਾਠ ਹੈ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਹੋਵੇ।
ਜੀ।
ਮਤਲਬ ਘਰਾਂ ਦੇ ਵਿੱਚ ਦੇਣ ਦਾ ਕੰਮ ਨਹੀਂ ਬਣਦਾ, ਉਹ ਘਰਾਂ ਦੇ ਵਿੱਚ ਤਾਂ ਕੋਈ ਹੋਰ ਇਹਨਾਂ ਨੂੰ ਮਤਲਬ ਇਸ ਤਰ੍ਹਾਂ ਦਾ ਜਿਹੜਾ ਢੰਗ ਤਰੀਕਾ ਅਪਣਾਉਣਾ ਚਾਹੀਦਾ ਹੈ ਤਾਂ ਕਿ ਗੁਰੂ ਸਾਹਿਬ ਦੀ ਜਿਹੜੀ ਮਰਿਆਦਾ ਹੈ ਉਹ ਪੂਰੀ ਕਾਇਮ ਰਹਿ ਸਕੇ।
ਡਾਕਟਰ ਸਾਹਿਬ, ਇਹ ਗੱਲ ਮੈਂ ਨਾ ਜੇਲ੍ਹ 'ਚ ਦੇਖੀ ਹੈ ਵੀ ਮੈਂ ਹੋਰ ਜੇਲ੍ਹ ਦਾ ਨਹੀਂ ਕਹਿੰਦਾ, ਪਟਿਆਲਾ ਜੇਲ੍ਹ ਦੇਖਿਆ, ਉੱਥੇ ਮੰਦਿਰ ਵੀ ਹੈ ਅੰਦਰ, ਗੁਰਦੁਆਰਾ ਵੀ ਹੈ। ਉੱਥੇ ਜਦੋਂ ਕੋਈ ਗੁਟਕਾ ਸਾਹਿਬ ਜਾਂ ਕੋਈ ਵੀ ਹੋਰ ਦੂਜੇ ਧਰਮ ਦਾ ਕੋਈ ਲੈਣਾ ਹੁੰਦਾ ਨਾ ਸਰੂਪ, ਤਾਂ ਉਹਦੇ ਵਿੱਚ ਕੈਦੀ ਹਵਾਲਾਤੀ ਦੀ ਐਂਟਰੀ ਹੁੰਦੀ ਹੈ ਬਕਾਇਦਾ। ਜਦੋਂ ਉਹਦੀ ਜ਼ਮਾਨਤ ਹੁੰਦੀ ਹੈ ਤਾਂ ਉਹਨੂੰ ਉਹ ਦੱਸਣਾ ਪੈਂਦਾ ਵੀ ਤੂੰ ਜਮ੍ਹਾਂ ਕਰਾਇਆ ਕਿ ਨਹੀਂ ਕਰਾਇਆ। ਇਸ ਗੱਲ ਦਾ ਫਿਰ ਕੇਂਦਰੀ ਜੇਲ੍ਹਾਂ ਵਧੀਆ ਨੇ ਪਟਿਆਲਾ ਦੀ ਵਰਗੀਆਂ।
ਦੇਖੋ ਜੀ, ਇਹ ਤਾਂ ਸਾਰੀਆਂ ਜੇਲ੍ਹਾਂ 'ਚ ਐਂ ਹੁੰਦਾ ਹੈਗਾ, ਕਿਉਂਕਿ ਉੱਥੇ ਬੈਰਕਾਂ ਦੇ ਇੱਕ ਬੈਰਕ ਦਾ ਅੱਧੀ ਬੈਰਕ ਦਾ ਮੰਦਿਰ ਬਣਾ ਦਿੰਦੇ ਨੇ, ਅੱਧੀ ਦਾ ਮਸਜਿਦ ਬਣਾਇਆ ਹੁੰਦਾ, ਅੱਧੀ ਦਾ ਗੁਰਦੁਆਰਾ ਹੁੰਦਾ ਜੀ, ਅੱਧੀ ਦਾ ਮੰਦਿਰ ਹੁੰਦਾ, ਤੇ ਜਿਹੜੇ ਮੁਸਲਮਾਨ ਭਰਾ ਨੇ ਉਹ ਮਤਲਬ ਬਾਹਰ ਬੈਠ ਕੇ ਨਮਾਜ਼ ਪੜ੍ਹ ਸਕਦੇ ਹੁੰਦੇ ਨੇ।
ਜੀ ਜੀ।
ਕਿਉਂਕਿ ਜੇਲ੍ਹਾਂ ਦੇ ਵਿੱਚ ਤਾਂ ਲੋਕ ਧਰਮ ਦਾ ਸਹਾਰਾ ਬਹੁਤ ਲੈਂਦੇ ਨੇ ਔਰ ਬਹੁਤ ਮਾਨ ਮਰਿਆਦਾ ਦੇ ਮੁਤਾਬਕ ਉੱਥੇ ਹੁੰਦੇ ਨੇ, ਪੂਜਾ ਪਾਠ ਵੀ ਹੁੰਦੇ ਨੇ, ਜੋ ਰਹਿਤ ਮਰਿਆਦਾਵਾਂ ਹੁੰਦੀਆਂ ਨੇ ਉਹਦੇ ਉੱਤੇ ਪੂਰਾ 100% ਪਹਿਰਾ ਦਿੰਦੇ ਨੇ। ਜਿਹੜੇ ਵੀ ਉੱਥੇ ਗ੍ਰੰਥੀ ਸਿੰਘ ਹੁੰਦੇ ਨੇ ਉਹ ਵੀ ਕੈਦੀਆਂ ਦੇ ਵਿੱਚੋਂ ਲਏ ਜਾਂਦੇ ਨੇ, ਜਿਹੜੇ ਲੰਬੇ ਕੈਦੀ ਹੁੰਦੇ ਨੇ ਲੰਬੇ ਦੌਰ ਦੇ, ਉਹਨਾਂ ਨੂੰ ਉੱਥੇ ਮਤਲਬ ਉਹਨਾਂ ਦੀ ਜ਼ਿੰਮੇਵਾਰੀ ਸੰਭਾਈ ਜਾਂਦੀ ਹੈ ਤੇ ਉਹਨਾਂ ਦੀ ਹਰ ਇੱਕ ਚੀਜ਼ ਦੇ ਉੱਤੇ ਪੈਣੀ ਨਜ਼ਰ ਰੱਖੀ ਜਾਂਦੀ ਹੈ। ਇਹ ਉੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਨਹੀਂ ਹੋ ਸਕਦੀਆਂ। ਇਹ ਤਾਂ ਮਤਲਬ ਇੱਥੇ ਜਿਹੜੇ ਆਮ ਬੱਚਿਆਂ ਨੂੰ ਵੰਡ ਦਿੰਦੇ ਨੇ ਜਾਂ ਕੋਈ ਬੰਦੇ, ਕਈ ਬੰਦੇ ਚਾਰ ਕੁ ਦਿਨ ਬਸ ਥੋੜਾ ਜਿਹਾ ਸਰੂਰ ਜਿਹਾ ਹੁੰਦਾ, ਉਹਦੇ ਹਿਸਾਬ ਨਾਲ ਆ ਕੇ ਮਤਲਬ ਇਸ ਤਰ੍ਹਾਂ ਕਰਦਾ, ਉਦੋਂ ਬਾਅਦ ਫਿਰ ਉਹ ਬਦਲ ਜਾਂਦੇ ਨੇ। ਉੱਥੇ ਫਿਰ ਬੇਅਦਬੀ ਦੇ ਸਿਵਾਏ ਹੋਰ ਕੁਝ ਨਹੀਂ ਹੁੰਦਾ, ਕਿਉਂਕਿ ਉਹ ਜਮ੍ਹਾਂ ਨਹੀਂ ਕਰਵਾਉਂਦੇ। ਮਤਲਬ ਇਹ ਕਾਫੀ ਜਿਹੜੇ ਪਿੰਡ ਦੇ ਗੁਰਸਿੱਖ ਬੰਦੇ ਹੁੰਦੇ ਨੇ ਉਹਨਾਂ ਦੀ ਜ਼ਿੰਮੇਵਾਰੀ ਦੇ ਹਿਸਾਬ ਨਾਲ ਉਹਨਾਂ ਦੀ ਜਿੱਸ ਦੇ ਨਾਲ ਵੰਡਣੇ ਚਾਹੀਦੇ ਹੁੰਦੇ ਨੇ, ਤਾਂ ਕਿ ਮਤਲਬ ਜਿਹੜਾ ਬੇਅਦਬੀ ਵਾਲਾ ਕੰਮ ਹੈ ਇਹ ਨਾ ਹੋਵੇ।
ਡਾਕਟਰ ਸਾਹਿਬ, ਇੱਕ ਗੱਲ ਹੋਰ ਹੈ ਕਿ ਜਿਹੜਾ ਇਹ ਨਵਾਂ ਤਾਜ਼ਾ ਮਾਮਲਾ ਸਾਹਮਣੇ ਆਇਆ ਬੇਅਦਬੀ ਦਾ, ਇਹਦੇ ਵਿੱਚ ਦੋਨੋਂ ਸੱਸ ਨੂੰਹਾਂ ਨੇ ਤੇ ਦੋਨੋਂ ਹੀ ਅੰਮ੍ਰਿਤਧਾਰੀ ਨੇ। ਦੇਖੋ, ਦੋਨਾਂ ਨੇ ਬਾਣਾ ਪਾਇਆ ਹੋਇਆ ਤੇ ਇਹਦੇ ਨਾਲ ਸਿੱਖ ਧਰਮ ਦੀ ਵੀ ਬਹੁਤ ਜ਼ਿਆਦਾ ਬਦਨਾਮੀ ਹੁੰਦੀ ਹੈ, ਕਿਉਂਕਿ ਇਹ ਦੂਜੇ ਵਾਲੇ ਲੋਕ ਕਹਿੰਦੇ ਨੇ ਵੀ ਜਿਨ੍ਹਾਂ ਨੇ ਬਾਣਾ ਪਾਇਆ ਖੁਦ ਹੀ ਇਹ ਕੰਮ ਕਰ ਰਹੇ ਨੇ।
ਦੇਖੋ ਜੀ, ਹੁਣ ਆਪਾਂ ਕੁਝ ਕਹਿ ਨਹੀਂ ਸਕਦੇ, ਮਾਫੀ ਚਾਹੁੰਦੇ ਆ ਵੀ ਜਿਹੜਾ ਮਤਲਬ ਅੰਮ੍ਰਿਤ ਛਕਾਉਣਾ ਹੈ ਜਾਂ ਬਾਣਾ ਪਾਉਣਾ ਹੈ ਹਨਾ, ਮਤਲਬ ਇਹ ਬੜਾ ਕਾਫੀ ਦੇਰ ਉਹਦੀ ਅਗਨੀ ਪ੍ਰੀਖਿਆ ਵਿੱਚੋਂ ਦੀ ਲੰਘਣਾ ਪੈਂਦਾ ਹੋਵੇ, ਫਿਰ ਤਾਂ ਮਤਲਬ ਇਹ ਅਸੂਲ ਨੇ ਜਿਹੜੇ ਉਹ ਅਸੂਲਾਂ ਤੇ ਅਗਲਾ ਰਹਿੰਦਾ।
ਜੀ ਜੀ
ਜਦੋਂ ਇਹ ਜਾਣਸਾਰ ਮਤਲਬ ਇਸ ਤਰ੍ਹਾਂ ਕਰ ਦਿੰਦੇ ਨੇ, ਉਹਨਾਂ ਨੂੰ ਅਸੂਲਾਂ ਦਾ ਨਹੀਂ ਪਤਾ ਹੁੰਦਾ, ਮਰਿਆਦਾ ਦਾ ਨਹੀਂ ਪਤਾ ਹੁੰਦਾ। ਉਦੋਂ ਬਾਅਦ ਫਿਰ ਇਹ ਘਟਨਾਵਾਂ ਨੇ ਜਿਹੜੀਆਂ ਮਤਲਬ ਇਹਨਾਂ ਨੂੰ ਅੰਜਾਮ ਜਾਣੇ ਅਣਜਾਣੇ ਦੇ ਵਿੱਚ ਵੀ ਦੇ ਦਿੰਦੇ ਨੇ। ਹੁਣ ਗੱਲ ਕਰ ਇਹ ਹੈ ਵੀ ਉਦੋਂ ਕਾਫੀ ਚਿਰ ਪਹਿਲਾਂ, ਸਾਲ 2 ਸਾਲ ਘੱਟ ਤੋਂ ਘੱਟ ਉਹਨੂੰ ਮਰਿਆਦਾ ਦਾ ਜਿਹੜਾ ਪਾਠ ਪੜ੍ਹਾਇਆ ਜਾਣਾ ਚਾਹੀਦਾ।
ਚਲੋ ਡਾਕਟਰ ਸਾਹਿਬ, ਤੁਸੀਂ ਮੈਨੂੰ ਇਸ ਪੂਰੇ ਵਿਸ਼ੇ ਤੇ ਅਪਡੇਟ ਦਿੱਤੀ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਜੀ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਤੇ ਤੁਹਾਨੂੰ ਦੱਸ ਦਈਏ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਤਰਨ ਤਾਰਨ ਦੇ ਝਬਾਲ ਖੁਰਦ ਦੇ ਵਿੱਚ ਕੁਝ ਦਿਨ ਪਹਿਲਾਂ ਗੁਟਕਾ ਸਾਹਿਬ ਦੀ ਇੱਕ ਬੇਅਦਬੀ ਹੋਈ ਸੀ, ਜਿਸ ਦੇ ਵਿੱਚ ਇੱਕ ਨਵਾਂ ਮੋੜ ਉਸ ਸਮੇਂ ਕੱਲ੍ਹ ਆ ਗਿਆ ਜਦੋਂ ਕਿ ਦੋ ਅੰਮ੍ਰਿਤਧਾਰੀ ਸੱਸ ਨੂੰਹ ਨੇ, ਦੋ ਅੰਮ੍ਰਿਤਧਾਰੀ ਔਰਤਾਂ ਜੋ ਕਿ ਰਿਸ਼ਤੇ ਵੀ ਸੱਸ ਨੂੰਹ ਨੇ, ਉਹ ਹੀ ਸਾਰਾ ਉਹਨਾਂ ਨੇ ਕੀਤਾ, ਸਾਰਾ ਉਹਨਾਂ ਦਾ ਸੀ। ਇਹ ਖੁਲਾਸਾ ਕਦੋਂ ਹੋਇਆ? ਜਦੋਂ ਕਿ ਪੰਜ ਬੱਚਿਆਂ ਨੂੰ ਗੁਟਕਾ ਸਾਹਿਬ ਵੰਡੇ ਗਏ ਸੀ, ਚਾਰ ਬੱਚਿਆਂ ਨੂੰ ਗੁਟਕਾ ਸਾਹਿਬ ਮਿਲੇ, ਪੰਜਵੇਂ ਕੋਲ ਨਹੀਂ ਸੀ। ਤਾਂ ਪਿੰਡ ਵਾਲਿਆਂ ਨੇ ਜਦੋਂ ਪੰਜਵੇਂ ਨੂੰ ਥੋੜ੍ਹਾ ਡੂੰਘਾਈ ਨਾਲ ਪੁੱਛਿਆ ਤਾਂ ਉਹਨੇ ਦੱਸ ਦਿੱਤਾ ਕਿ ਮੇਰਾ ਘਰ ਦੇ ਵਿੱਚ ਇੱਕ ਧਾਰਮਿਕ ਕਿਤਾਬ ਪਈ ਹੈ ਜਿਹਦਾ ਇੱਕ ਪੰਨਾ ਗਾਇਬ ਹੈ। ਜਦੋਂ ਉਹ ਪੰਨਾ ਦੇਖਿਆ ਗਿਆ, ਜਾਂਚ ਕੀਤੀ ਗਈ ਤਾਂ ਉਸੇ ਗੁਟਕਾ ਸਾਹਿਬ ਦਾ ਅੰਗ ਨਿਕਲਿਆ। ਹਾਲਾਂਕਿ ਪੁਲਿਸ ਦੇ ਵੱਲੋਂ ਹੁਣ ਕਾਰਵਾਈ ਸ਼ੁਰੂ ਕਰ ਦਿੱਤੀ ਗਈ, ਦੋਨਾਂ ਔਰਤਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਅਜੇ ਤੱਕ ਇਹ ਪਤਾ ਨਹੀਂ ਲੱਗਿਆ ਕਿ ਉਹਨਾਂ ਔਰਤਾਂ ਦੇ ਉੱਪਰ ਕਿਹੜੀ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ, ਕਿਉਂਕਿ ਪੰਜਾਬ ਦੇ ਕੋਈ ਪਹਿਲੀ ਬੇਅਦਬੀ ਸਾਹਮਣੇ ਨਹੀਂ ਆਈ। ਪਰ ਸ਼ਰਮ ਦੀ ਗੱਲ ਇਹ ਹੈ, ਲਾਹਨਤਾਂ ਲੋਕਾਂ ਨੇ ਪਾਈਆਂ ਪਿੰਡ ਦਿਆਂ ਨੇ ਕਿ ਦੋਨਾਂ ਜਿਨ੍ਹਾਂ ਔਰਤਾਂ ਨੇ ਬੇਅਦਬੀ ਕੀਤੀ ਹੈ, ਦੋਨਾਂ ਨੇ ਅੰਮ੍ਰਿਤ ਛਕਿਆ ਹੋਇਆ ਹੈ, ਉਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਅਜਿਹਾ ਕਰਨਾ ਸਿੱਖ ਧਰਮ ਦੀ ਬਦਨਾਮੀ ਹੋ ਰਹੀ ਹੈ। ਸੋ ਦੋਸਤੋ, ਐਸਜੀਪੀਸੀ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜੇ ਗੁਟਕਾ ਸਾਹਿਬ ਵੰਡਦੇ ਨੇ, ਚਾਹੇ ਖਾਲਸਾ ਹੈ, ਜਿਹੜੇ ਵੀ ਧਾਰਮਿਕ ਸੰਸਥਾਵਾਂ ਨੇ, ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ, ਰਿਕਾਰਡ ਰੱਖਣਾ ਚਾਹੀਦਾ ਵੀ ਗੁਟਕਾ ਸਾਹਿਬ ਕਦੋਂ ਵੰਡੇ ਨੇ, ਕਦੋਂ ਵਾਪਸ ਆਉਣਗੇ, ਕਿਉਂਕਿ ਹਰੇਕ ਗੁਟਕਾ ਸਾਹਿਬ ਦੀ ਇੱਕ ਮਿਆਦ ਹੁੰਦੀ ਹੈ, ਸਾਲ 2 ਸਾਲ। ਤਾਂ ਇਸ ਲਈ ਕਿਹਾ ਗਿਆ ਕਿਉਂਕਿ ਵੀ ਬੇਅਦਬੀ ਨਾ ਹੋ ਸਕੇ। ਸੋ ਦੋਸਤੋ, ਇਹ ਸਾਡਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਮੈਨੂੰ ਦੋਸਤੋ ਫਿਲਹਾਲ ਲਈ ਦਿਓ ਇਜਾਜ਼ਤ ਤੇ ਤੁਸੀਂ ਦੇਖੋ aone punjabi TV. ਧੰਨਵਾਦ।